ਜ਼ਿਲ੍ਹੇ 'ਚ ਪਿਛਲੇ ਦਿਨੀ ਹੋਈ ਡਰੋਨ ਐਕਟੀਵਿਟੀ ਤੋਂ ਬਾਅਦ ਪੰਜਾਬ ਪੁਲਿਸ ਪੱਬਾਂ ਭਾਰ, ਸਰਹੱਦੀ ਇਲਾਕੇ 'ਚ ਬੀਐਸਐਫ ਨਾਲ ਮਿਲ ਚਲਾਇਆ ਸਾਂਝਾ ਸਰਚ ਆਪਰੇਸ਼ਨ, ਗੁੱਜਰਾਂ ਦੇ ਕੁਲਾਂ ਨੂੰ ਗਿਆ ਖੰਗਾਲਿਆ, ਵਾਹਨਾਂ ਦੇ ਕਾਗਜ਼ ਵੀ ਕੀਤੇ ਚੈੱਕ, ਸ਼ੱਕੀ ਲੋਕਾਂ ਤੋਂ ਕੀਤੀ ਗਈ ਪੁੱਛਗਿੱਛ। ਪਿਛਲੇ ਦਿਨੀ ਜ਼ਿਲ੍ਹੇ 'ਚ ਹੋਈ ਡਰੋਨ ਐਕਟੀਵਿਟੀ ਤੋਂ ਬਾਅਦ ਪੰਜਾਬ ਪੁਲਿਸ ਪੱਬਾਂ ਭਾਰ ਦਿਸ ਰਹੀ ਹੈ ਅਤੇ ਇਸ ਦੇ ਚੁੱਲ੍ਹੇ ਪੰਜਾਬ ਪੁਲਿਸ ਵੱਲੋਂ ਸਰਹੱਦੀ ਇਲਾਕੇ ਵਿਖੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਅਤੇ ਅੱਜ ਸਵੇਰੇ ਵੀ ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਸਾਂਝੇ ਤੌਰ ਤੇ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਗੁੱਜਰਾਂ ਦੇ ਕੁੱਲਾਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਗਿਆ ਅਤੇ ਦਰਿਆਵਾਂ ਦੇ ਨਾਲ ਲੱਗਦੇ ਇਲਾਕੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਗਈ। ਇਸ ਮੌਕੇ ਪੁਲਿਸ ਵੱਲੋਂ ਵਾਹਨਾਂ ਦੇ ਕਾਗਜ਼ ਵੀ ਚੈੱਕ ਕੀਤੇ ਗਏ ਤਾਂ ਜੋ ਪਤਾ ਚੱਲ ਸਕੇ ਕਿ ਵਾਹਨ ਕਿਤੇ ਕਿਸੇ ਜਾਲੀ ਕਾਗਜ਼ਾਂ ਉੱਤੇ ਤਾਂ ਨਹੀਂ ਚੱਲ ਰਹੇ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਕਿਹਾ ਕਿ ਪਿਛਲੇ ਦਿਨੀ ਹੋਈ ਡਰੋਨ ਐਕਟੀਵਿਟੀ ਤੋਂ ਬਾਅਦ ਉਹਨਾਂ ਵੱਲੋਂ ਇਹ ਸਰਚ ਆਪਰੇਸ਼ਨ ਲਗਾਤਾਰ ਚਲਾਏ ਜਾ ਰਹੇ ਨੇ ਅਤੇ ਬੀਐਸਐਫ ਦੀ ਮਦਦ ਦੇ ਨਾਲ ਪੂਰੇ ਇਲਾਕੇ ਨੂੰ ਖੰਗਾਲਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਵੀ ਦਰਿਆ ਦੇ ਨਾਲ ਲੱਗਦੇ ਇਲਾਕੇ ਅਤੇ ਗੁੱਜਰਾਂ ਦੇ ਕੁਲਾਂ ਨੂੰ ਖੰਗਾਲਿਆ ਗਿਆ ਹੈ ਅਤੇ ਨਾਲ ਦੀ ਨਾਲ ਸ਼ੱਕੀ ਲੋਕਾਂ ਕੋਲੋਂ ਪੁੱਛਗਿੱਛ ਵੀ ਕੀਤੀ ਗਈ ਹੈ ਤਾਂ ਜੋ ਇਲਾਕੇ ਵਿੱਚ ਅਮਨ ਅਮਾਨ ਕਾਇਮ ਰਹੇ ਅਤੇ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਬ੍ਰਦਰ, ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਬੀਐਸਐਫ ਔਰ ਸਾਡੀ Punjab police joint search operation ਚੱਲ ਰਿਹਾ ਐਡਜੋਇਨਿੰਗ ਆਪਣੀ ਅ, ਰਾਵੀ ਰਿਵਰ ਔਰ ਜਲਾਲੀਆ ਰਿਵਰ। ਜਿੰਨੇ ਵੀ ਅ, ਅ, ਨਾਲੇ ਜਾਂ ਨਦੀਆਂ ਹੈਗੀਆਂ ਜਾਂ ਉੱਚ ਦਰਿਆ ਹੈਗਾ, ਉਹਨਾਂ ਦੇ ਆਲੇ ਦੁਆਲੇ ਜਿੰਨੇ ਵੀ ਸਸਪੈਕਟਡ ਡੇਰੇਸ ਹੈਗੇ ਨੇ ਜਾਂ ਕੋਈ ਵੀ ਸਾਡਾ ਸਸਪੈਕਟ ਵਿਅਕਤੀ ਹੈਗਾ, ਆਪਾਂ ਥਾਰੋਲੀ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਤਾਂ ਜੋ ਕਿਸੇ ਵੀ ਅ, ਆਪਣੇ ਸਸਪੈਕਟਡ ਪਰਸਨ ਨੂੰ ਆਪਾਂ ਜੇ ਕੋਈ ਲੁਕਿਆ ਛੁਪਿਆ ਤਾਂ ਆਪਾਂ ਨੂੰ ਕੱਢ ਕੇ ਲਿਆ ਕੇ ਉਹਨੂੰ ਦਿਖਾ ਅ, ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ।
ਸਰ, ਕਿੰਨੇ ਕੁ ਜਿਹੜੇ ਟੁਕੜੀਆਂ ਜਿਹੜੀਆਂ ਇਸ ਸਮੇਂ ਸਰਚ ਦੇ ਵਿੱਚ ਲੱਗੀਆਂ ਨੇ?
ਬ੍ਰਦਰ, ਇਸ ਆਪਰੇਸ਼ਨ ਦੇ ਵਿੱਚ ਚਾਲੀ ਦੇ ਕਰੀਬ ਜਿਹੜੇ ਸੀਗੇ ਉਹ ਬੀਐਸਐਫ ਦੇ ਜਵਾਨ ਨੇ ਔਰ ਸੱਠ ਦੇ ਕਰੀਬ ਜਿਹੜੇ ਆ ਉਹ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਵਿੱਚ ਹੀ ਘਾਤਕ ਜਾਂ ਕਮਾਂਡੋ ਪਾ ਕੇ ਔਰ ਸਾਰਿਆਂ ਦਾ ਜੁਆਇੰਟਲੀ ਸਾਡਾ ਇਕੱਠਾ ਸਾਂਝਾ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਇੱਕ ਟੁਕੜੀ ਨੂੰ ਮੈਂ ਲੀਡ ਕਰ ਰਿਹਾ, ਦੂਜੇ ਪਾਸੇ ਆਪਣੇ ਡੀਐਸਪੀ ਸ਼੍ਰੀ ਜਗਦੀਸ਼ ਰਾਜ ਜੀ ਨੇ ਸਪੈਸ਼ਲ ਬ੍ਰਾਂਚ, ਉਹ ਸਰਚ ਕਰ ਰਹੇ ਨੇ।
ਦੇਖਿਆ ਜਾ ਰਿਹਾ ਡਰੋਨ ਰਾਹੀਂ ਵੀ ਸਰਚ ਕੀਤਾ ਜਾ ਰਿਹਾ ਕਿ?
ਹਾਂ ਬ੍ਰਦਰ, ਤਾਂਹੀਓ ਮੈਂ ਦੱਸਿਆ ਤੁਹਾਨੂੰ ਕਿ ਤੁਸੀਂ ਦੇਖਿਆ ਸੀਗਾ ਪਿਛਲੇ ਸਮੇਂ ਦੇ ਵਿੱਚ ਕੋਈ ਡਰੋਨ ਐਕਟੀਵਿਟੀਜ਼ ਵਗੈਰਾ ਆਈ ਹੋਈਆਂ ਸੀਗੀਆਂ ਜਾਂ ਕੋਈ ਸਸਪੈਕਟਡ ਬੰਦੇ ਜਿਹੜੇ ਆ ਪਹਿਲਾਂ ਅੱਜ ਤੋਂ ਕੋਈ ਦੋ ਮਹੀਨੇ ਪਹਿਲਾਂ ਜੋ ਰੌਲਾ ਪਿਆ ਸੀਗਾ, ਤਾਂ ਸਾਰੀ ਗਤੀਵਿਧੀ ਨੂੰ ਮਜ- ਵੈਸੇ ਤਾਂ ਸਾਡੇ ਸਰਚ ਆਪਰੇਸ਼ਨ ਜਿਹੜੇ ਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਦਿਨ ਰੈਗੂਲਰ ਚੱਲਦੇ ਰਹਿੰਦੇ ਨੇ, ਡੇਲੀ ਚੱਲਦੇ ਨੇ, ਲੇਕਿਨ ਇਹ ਇਸ ਨੂੰ ਥੋੜ੍ਹਾ ਹੋਰ ਥੋੜ੍ਹਾ ਤੇਜ਼ ਕਰਨ ਵਾਸਤੇ ਅੱਜ ਐਸਐਸਪੀ ਸਾਹਿਬ ਦੇ ਦਿ- ਦਿਸ਼ਾ ਨਿਰਦੇਸ਼ਾਂ ਦੇ ਤਹਿਤ ਤਾਂ ਜੋ ਕੋਈ ਵੀ ਅ, ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਜਾਂ ਕੋਈ ਸਸਪੈਕਟਡ ਕਿਤੇ ਚੀਜ਼ ਪਈ ਦੀ ਹੈ ਜਾਂ ਕੋਈ ਬੰਦਾ ਹੈਗਾ, ਤਾਂ ਜੋ ਆਪਾਂ ਸਮੇਂ ਰਹਿੰਦਿਆਂ ਉਹਨੂੰ ਟੈਕਲ ਕਰ ਸਕੀਏ।
ਦੇਖਿਆ ਜਾ ਰਿਹਾ ਹੈ ਵੀ ਤੁਹਾਡੇ ਵੱਲੋਂ ਜਿਹੜੇ ਮੋਟਰਸਾਈਕਲ ਦੇ ਕਾਗਜ਼ ਵੀ ਚੈੱਕ ਕੀਤੇ ਜਾ ਰਹੇ ਆ ਵਾਹਨਾਂ ਨੂੰ ਲੈ ਕੇ ਵੀ, ਠੀਕ ਹੈ?
ਬਰਦਰ, ਇਸ ਤਰ੍ਹਾਂ ਇਹ ਤਾਂ ਕਰਕੇ ਚੈੱਕ ਕੀਤੇ ਜਾ ਰਹੇ ਨੇ ਵੀ ਦੇਖਿਆ ਜਾਵੇ ਵੀ ਇਹ ਮੋਟਰਸਾਈਕਲ ਵਾਕਈ ਜਾਂ ਜਿਹੜਾ ਵੀ ਵਹੀਕਲ ਹੈਗਾ, ਇਹ ਸਹੀ ਸਹੀ ਕਾਗਜ਼ਾਂ 'ਤੇ ਚੱਲ ਰਿਹਾ ਜਾਂ ਵਾਕਈ ਰਜਿਸਟਰਡ ਹੈਗਾ, ਕਿਤੇ ਚੋਰੀ ਦਾ ਤਾਂ ਨਹੀਂ ਹੈਗਾ, ਜਾਂ ਕਿਤੇ ਇੱਧਰੋਂ ਉੱਧਰੋਂ ਲੈ ਕੇ ਮਾੜੇ ਕੰਮ 'ਚ ਤਾਂ ਨਹੀਂ ਵਰਤਿਆ ਜਾ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਸਾਰਾ ਆਪਰੇਸ਼ਨ ਜਿਹੜਾ ਉਹ ਚਲਾ ਰਹੇ ਹਾਂ। Thank you very.